ਚੁੱਕ ਕੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, punjabikitchen 'ਚ ਤੁਹਾਡਾ ਸਵਾਗਤ ਆ। ਆ ਗਏ ਆਪਾਂ ਆਪਣੀ ਨਵੀਂ ਰੈਸਪੀ ਲੈ ਕੇ।
ਸਾਫ਼ ਹੀ ਹੈ ਨਾ?
ਹਾਂ, ਕਲੀਨ ਹੀ ਆ।
ਇਹ ਪਾਣੀ ਦੇ ਵਿੱਚ ਪਾਇਆ ਸਵੇਰ ਦਾ ਤੇ ਫੇਰ ਆ ਲੱਥਾ ਹੀ ਨਾਲੋਂ ਲੱਥਦਾ ਹੀ ਨਹੀਂਗਾ।
ਦੁੱਧ ਗਰਮ ਰੱਖਤਾ ਆਪਾਂ ਤੇ
ਇਸ ਤਰ੍ਹਾਂ ਹੀ ਵੇਖਾਂ ਪਾ ਕੇ ਮੁੜ ਕੇ ਕਿੰਨੀ ਹੋਈ ਆ, ਅੱਗੇ ਫਟ ਗਿਆ, ਜ਼ਿਆਦਾ ਪਾਤੀ ਹੈ ਨਾ।
ਪਿਛਲੀ ਵਾਰੀ ਅਜੇ ਤੱਕ ਅੱਧੀ ਵੀ ਨਹੀਂ ਹੋਈ।
ਫੁੱਲ ਜਾਂਦੀ ਹੈ ਨਾ ਇਹ।
ਬਸ ਬਹੁਤ ਆ ਫਿਰ।
ਬਸ ਕਰਾਂ।
ਹੂੰ ਇਹਦੇ ਚ ਖਸਖਸ ਪਾਤੀ ਆਪਾਂ।
ਹੋਰ ਮਗਜ ਬਦਾਮ ਜਿਹੜੇ ਉਹ ਕੁਛ ਨਹੀਂ ਪਾਉਣਾ, ਉਹ ਦੂਜਾ ਪਾਉਣਾ, ਉਹ ਉਹ ਚ ਪਾਵਾਂਗੇ ਆਪਾਂ ਬਾਅਦ ਚ ਜਦੋਂ ਕੱਸੂ ਕੱਦੂਕਸ ਕਰਾਂਗੇ। ਜਗ੍ਹਾ ਥੋੜੀ ਹੁੰਦੀ ਹੈ ਨਾ ਇਹ, ਮੁੜ ਕੇ ਜਦੋਂ ਫੁੱਲ ਜਾਂਦੀ ਚੀਜ਼ ਤੇ ਆਪ ਚੀਜ਼ ਫਟ ਜਾਂਦੀ ਹੈ ਤੇ ਦੁੱਧ ਪੈ ਜਾਂਦਾ ਵਿੱਚ, ਜੋ ਕਿ ਨਹੀਂ ਪੈਣਾ ਚਾਹੀਦਾ। ਆ ਫੜੀ ਇੱਥੋਂ, ਇੱਥੋਂ ਫੜ ਕੇ ਰੱਖ।
ਦੁੱਧ ਆਪਣਾ ਗਰਮ ਹੋ ਗਿਆ ਹੈ।
ਦੁੱਧ ਤੇ ਉਬਾਲਾ ਸਵੇਰੇ ਵੀ ਦਿੱਤਾ, ਮੁੜ ਕੇ ਅਸੀਂ ਕੰਮ ਚ ਲੱਗ ਗਏ ਤੇ ਅਸੀਂ ਆਏ ਨਹੀਂ। ਆਟਾ ਜਿਹੜਾ ਨਾ ਉਹ ਲਾ ਲੈਣਾ ਵਾ ਇਹਨੂੰ। ਇਹਦੇ ਚ ਕੋਈ ਚੀਜ਼ ਤੇ ਖੁੱਭ ਨਹੀਂ ਸਕਦੀ ਹੈ ਨਾ।
ਹੂੰ
ਬਹੁਤ ਸਖਤ ਹੋਇਆ ਇਹ ਠੰਡ ਨਾਲ। ਮੈਂ ਸਵੇਰ ਦਾ ਨਾ ਇਹਨੂੰ ਗਰਮ ਪਾਣੀ ਚ ਪਾ ਪਾ ਕੇ ਤੇ ਫੇਰ ਨਰਮ ਕੀਤਾ। ਨਾਲੇ ਸਿਆਲ ਤੇ ਲੰਘ ਗਿਆ ਤੇ ਫਾਇਦਾ ਕੋਈ ਨਹੀਂ, ਬੜਾ ਹੀ ਹੋਣਾ।
ਹੂੰ ਚੰਗੀ ਤਰ੍ਹਾਂ ਆਪਾਂ ਲੌਕ ਕਰ ਲੈਣਾ।
ਇਹ ਜਦੋਂ ਹੁਣ
ਵਿੱਚ ਗਿਆ ਤੇ ਇਹਨੇ ਹਾਰਡ ਹੋ ਜਾਣਾ।
ਹਾਂ, ਉਬਲੂਗਾ ਨਾ ਜਦੋਂ ਜ਼ਿਆਦਾ ਜਦੋਂ ਜ਼ਿਆਦਾ ਗਰਮ ਦੁੱਧ 'ਚ ਚੀਜ਼ ਆਪਾਂ ਸੁੱਟਦੇ ਆ ਨਾ, ਹੁਣ ਠੰਡੇ 'ਚ ਪਾਤਾ ਤੇ ਆਟਾ ਖੁਰ ਜਾਣਾ।
ਇਹ ਠੰਡਾ ਹੈ।
ਮਤਲਬ ਦੁੱਧ ਠੰਡਾ ਹੋ ਗਿਆ ਨਾ ਤੇ ਉਧਰ ਕੰਮ ਕੁੰਮ 'ਚ ਲੱਗ ਗਏ ਤੇ ਮੈਂ ਕਿਹਾ ਚੱਲ ਕੋਈ ਨਹੀਂ, ਇੱਕ ਵਾਰ ਜਦੋਂ ਉਬਾਲਾ ਆਊਗਾ ਫਿਰ ਵਿੱਚ ਸੁੱਟ ਦਾਂਗੇ। ਇਹ ਸ਼ਾਮ ਤੱਕ, ਮਤਲਬ ਜਦੋਂ ਤੱਕ ਖੋਏ ਵਰਗਾ ਦੁੱਧ ਨਹੀਂ ਰਹਿ ਜਾਂਦਾ ਉਦੋਂ ਤੱਕ ਕਰਨਾ। ਹਾਂ, ਕਾਫੀ ਮਲਾਈ ਆਈ ਤੇ ਦੁੱਧ ਦੋਵੇਂ ਧਰੇ ਇਹ ਵਿੱਚੇ ਰਹਿਣ ਦੇਣੀ, ਕਿਉਂਕਿ ਆਪਣੇ ਹੈ ਗਰਮ ਪਰ ਉਬਾਲਾ ਆਉਣ ਦੇ ਚੋਂ ਚੀਜ਼ ਸੁੱਟ ਕੇ ਨਾ ਫੇਰ ਉਹ ਹੋ ਜਾਂਦੀ।
ਮਲਾਈ ਫਿਲਹਾਲ ਦੇ ਉੱਤੇ ਮਲਾਈ ਆਈ ਇਹਨੂੰ। ਹੈ ਤੇ ਗਰਮ ਹੀ ਲੱਗਦਾ।
ਚਲ ਕੋਈ ਨਹੀਂ, ਤੂੰ ਹੁਣ ਇਹਨਾਂ ਦੱਸਤਾ ਨਾ, ਜਦੋਂ ਉਬਲੂਗਾ ਦੁੱਧ ਤੇ ਮੈਂ ਸੁੱਟ ਦੂੰਗੀ ਤੇ ਬਾਅਦ ਚ ਇੱਕ ਅੱਧੀ ਵਾਰੀ ਵਿਖਾ ਦੀ ਉਂਝ ਕੰਮ ਕਰਦੀ ਕਰਦੀ ਵਿੱਚ। ਚੰਗਾ, ਚਲ ਜਾ ਹੁਣ ਤੂੰ ਆਪਦਾ ਕੰਮ।
ਚਲੋ, ਆਪਾਂ ਇਹਨੂੰ ਇਹਦੇ ਵਿੱਚ ਛੱਡਤਾ ਹੈ ਔਰ ਆ ਦੇਖੋ ਇਹ ਪੱਕਾ ਹੋ ਗਿਆ ਵਾ ਤੇ ਦੁੱਧ ਵੀ ਅੱਗੇ ਨਾਲੋਂ ਬਹੁਤ ਘੱਟ ਹੋ ਗਿਆ। ਐਵੇਂ ਹੀ ਇਹਨੂੰ ਆਪਾਂ ਹਜੇ ਬਣਨ ਦੇਣਾ ਜਿੰਨੀ ਦੇਰ ਤੱਕ ਦੁੱਧ ਗਾੜਾ ਨਹੀਂ ਹੋ ਜਾਂਦਾ। ਸਾਰਾ ਦੁੱਧ ਜਿਹੜਾ ਉਹ
ਰਬੜੀ ਬਣ ਗਈ,
ਗਾੜਾ ਹੋ ਗਿਆ, ਬਹੁਤ ਜ਼ਿਆਦਾ ਗਾੜਾ ਹੋ ਗਿਆ। ਹੁਣ ਇਸ ਸਟੇਜ ਤੇ ਆਪਾਂ ਇਹਨੂੰ ਕੱਢ ਲੈਣਾ ਵਾ।
ਇਹਦੇ ਚ ਕੱਢ ਲੈਨੇ ਆ, ਇਹਦੇ ਚ ਕੱਦੂਕਸ ਕਰ ਲਾਂਗੇ ਨਾ।
ਹੂੰ ਹੂੰ
ਠੰਡਾ ਆਊਗਾ ਤੇ ਫਿਰ ਇਹ ਚ ਅੱਗ ਦਾ ਅੰਗਿਆਰ ਬਣ,
ਹਾਂ, ਔਰ ਇਹਦਾ ਆਪਾਂ ਹੁਣ ਖੋਆ ਬਣਾ ਲੈਣਾ ਜਿੰਨਾ ਕੁ ਵੀ ਹੈਗਾ।
ਉਹ ਖੋਆ ਵਿੱਚ ਪੈ ਜਾਊਗਾ।
ਹਾਂ, ਤੇ ਹੁਣ ਆਪਾਂ ਉਹਨੂੰ ਠੰਡਾ ਕਰਕੇ ਤੇ ਉਸ ਤੋਂ ਬਾਅਦ ਫਿਰ ਅੱਗੇ ਦਾ ਪ੍ਰੋਸੀਜਰ ਵਿਖਾਉਂਦੇ ਆ ਤੁਹਾਨੂੰ।
ਕੱਦੂਕਸ ਕਰ।
ਆਪਣਾ ਠੰਡਾ ਹੋ ਗਿਆ ਏ ਤੇ ਹੁਣ ਆਪਾਂ ਇਹਨੂੰ
ਮੇਰੇ ਕੋਲ ਤਾਂ ਨਹੀਂ ਹੈ, ਮੇਰੇ ਕਮਰੇ 'ਚ ਵੇਖ ਭਲਾ। ਆਟਾ ਲਾ ਦੇ, ਆਟਾ ਤੇ ਐਂ ਕਰਕੇ ਜੰਮ ਜਾਂਦਾ ਨਾਲ ਨਾ।
ਹੂੰ ਲੌਕ ਕਰ ਦੇਣਾ ਨਾ। ਇਹਦੇ ਵਿੱਚ ਫੁੱਲ ਗਿਆ।
ਉੱਥੇ ਹੀ ਹੈ ਪੁੱਤ, ਸਰਾਣੇ ਤੇ ਪਿਆ ਈ।
ਇਹ ਵੀ ਕੱਢ ਦੇਣਾ।
ਕੱਢ ਦੇਣਾ, ਕੱਢ
ਵੇਖਦੇ ਹਾਂ, ਦੋ ਮਿੰਟ ਰੁਕੋ, ਕਰ ਦਿੰਦੇ ਹਾਂ। ਆਟਾ ਜੇ ਹੋਰ ਲੱਗਿਆ ਹੋਇਆ ਉਹਨੂੰ।
ਲਓ। ਨਹੀਂ,
ਆਟਾ ਸਾਰਾ ਰਿਮੂਵ ਕਰਕੇ ਆਪਾਂ ਲਾ ਦੇਣਾ ਇਹਦੇ ਨੂੰ, ਉਹ ਵਿੱਚ ਫੁੱਲ ਗਈ ਹੈ।
ਇਹਦਾ ਵੀ ਕੋਈ ਟੋਣਾ ਹੀ ਹੁੰਦਾ ਹੋਊਗਾ।
ਹੂੰ ਹੋ ਸਕਦਾ ਇਹਦਾ ਵਿੱਚ ਉਹ ਆ ਜਾਂਦਾ ਹੋਣਾ ਨਾ ਇਹਦੇ ਬੈਨੀਫਿਟ।
ਹਾਂ, ਖੋਆ ਹੀ ਬਣ ਜਾਂਦਾ ਨਾ, ਉਹ ਵੀ ਖੋਆ ਬਣ ਗਿਆ।
ਆ ਆਪਾਂ ਜਿਹੜਾ ਦੁੱਧ ਦੇ ਵਿੱਚ ਇਹਨੂੰ ਕੀਤਾ ਸੀ, ਉਹਦਾ ਆਪਾਂ ਖੋਆ ਬਣਾ ਲਿਆ।
ਕੋਟੀ ਲਾ ਲੈਣੀ।
ਠੀਕ ਆ, ਇਹ ਇਹਦੇ ਵਿੱਚ ਹੀ ਹੁਣ ਆਪਾਂ ਪਾ ਦੇਣਾ ਤੇ ਇਹਦੇ ਵਿੱਚ ਆਪਾਂ ਹੁਣ ਥੋੜਾ ਐਡ ਕਰਾਂਗੇ ਵੇਸਣ ਤੇ ਇਹਨੂੰ ਹੁਣ ਕਰਨਾ ਹੈ ਬਿੱਲੀ ਕਸ਼, ਮਤਲਬ ਗ੍ਰੇਟ ਕਰ ਲੈਣਾ ਹੈ।
ਡਰੈਸ ਚੇਂਜ ਕਰਨ ਗਈ ਆਪਣੀ ਮੈਂ, ਗਰਮੀ ਲੱਗਣ ਦੀ, ਮੇਰੇ ਕੰਨ ਥਾਣੀ ਸੇਕ ਨਿਕਲ ਗਿਆ ਥੋੜੀ ਜਿਹੀ।
ਥੋੜੀ ਥੋੜੀ ਜਿਹੀ ਧੁੱਪ, ਪਰ ਉੱਪਰ ਨਾ ਹਵਾ ਬਹੁਤ ਹੈ, ਧੁੱਪ ਤੇ ਹੈਗੀ ਹੈ।
ਗਾਜਰਾਂ ਕੀਤੀਆਂ ਤੇ ਗਾਜਰਾਂ
ਗਜਰੇਲਾ ਆਪਾਂ ਬਣਾਇਆ ਤੇ ਗਾਜਰਾਂ ਅਜੇ ਵੀ ਅੜੀਆਂ ਵਿੱਚ। ਅੱਛਾ, ਇਹਦੇ ਸਮੇਤ ਹੀ ਕਰ ਦੇਣੀ, ਆਪੇ ਨਿਕਲ ਆਊਗੀ।
ਨਿਕਲਦੀ ਜਾਣੀ ਨਾਲ ਹੀ।
ਇਹਦੇ ਵਾਸਤੇ ਪੂਰਾ
ਜ਼ੋਰ ਜ਼ੋਰ
ਚੌਰ ਚਾਹੀਦਾ ਹੈ ਤੇ ਇਹਨੂੰ ਹੁਣ ਆਪਾਂ ਗ੍ਰੇਡ ਕਰਕੇ ਨਾ ਤੇ ਫਿਰ ਤੁਹਾਨੂੰ ਵਿਖਾਉਂਦੇ ਹਾਂ ਸਰ। ਹਾਂ, ਜਿਹੜੇ ਬਦਾਮ ਤੇ ਕਾਜੂ ਗੱਲਾਂ ਦੇ ਵਿੱਚ ਹੀ ਕ੍ਰਸ਼ ਹੋ ਗਏ।
ਗੱਲਾਂ ਦੇ ਵਿੱਚ ਕ੍ਰਸ਼ ਨਹੀਂ ਹੋਏ।
ਚੇਤਾ ਭੁੱਲ ਗਿਆ ਕਿ ਵੀਡੀਓ ਬਣਾਉਂਦੇ ਆ ਇਹ। ਆਪਾਂ ਇਹ ਸਾਰਾ ਉਹ ਕਰ ਲਿਆ ਗ੍ਰੇਟ, ਉੱਪਰ ਉਹਨੂੰ ਵੀ ਕਰ ਲਿਆ ਵਾ,
ਉਹਨਾਂ ਵਿੱਚੋਂ ਜਿਹੜਾ ਰਹਿ ਗਿਆ ਸੀ ਨਾ, ਉਹਨੂੰ ਵੀ ਗ੍ਰਾਈਂਡ ਕਰ ਲਿਆ ਸੀ।
ਉਹਨੂੰ ਵੀ ਅਸੀਂ ਉਹ ਕਰ ਲਿਆ ਵਾ, ਗ੍ਰਾਈਂਡ ਕਰ ਲਿਆ ਉਹਦੇ ਚ।
ਉਹ ਬਹੁਤ ਜ਼ੋਰ ਲਵਾਉਂਦਾ।
ਬਾਹਾਂ ਰਹਿ ਗਈਆਂ।
ਕਾਜੂ ਛੇਤੀ ਹੋ ਗਿਆ।
ਇਹ ਨਹੀਂ ਹੁੰਦਾ, ਇਹ ਬਹੁਤ ਜ਼ਿਆਦਾ ਗਰਮ ਹੁੰਦਾ ਹੈ।
ਇਹ ਹੁੰਦੇ
ਇਹਦੇ ਬੈਨੀਫਿਟ ਕੀ ਹੈ ਮੰਮੀ ਨਾਲ ਹੀ ਦੱਸ ਦਿਓ।
ਇਹ ਕਿਉਂ ਖਾਂਦੇ ਆਪਾਂ ਬਣਾ ਕੇ?
ਇਹਦੇ ਬੈਨੀਫਿਟ ਮੈਂ ਦੱਸਾਂ, ਤੈਨੂੰ ਨਹੀਂ ਪਤਾ?
ਆਹੋ, ਨਹੀਂ ਪਤਾ ਮੈਨੂੰ, ਪਰ ਤੁਸੀਂ ਥੋੜਾ ਜ਼ਿਆਦਾ ਬਰੀਕੀ ਨਾਲ ਦੱਸ ਦਿਓ ਨਾ।
ਇਹ ਜਿਨ੍ਹਾਂ ਦਾ ਜ਼ੁਕਾਮ ਬਹੁਤ ਜ਼ਿਆਦਾ ਲੱਗਦਾ, ਛਿੱਕਾਂ ਵਗੈਰਾ ਆਉਂਦੀਆਂ, ਸਿਰ ਦਰਦ ਹੁੰਦਾ ਗੱਲ ਗੱਲ ਤੇ ਹੀ, ਠੰਡ ਲੱਗ ਗਈ ਹੈ ਜੇ ਗਰਮੀ ਲੱਗ ਗਈ ਹੈ ਤੇ ਉਹ ਹੋ ਗਿਆ ਉਹ।
ਸਿਰ ਕਮਜ਼ੋਰ ਮੇਨ ਉਹੀ ਸਿਰ ਦੀ ਕਮਜ਼ੋਰੀ ਕਮਜ਼ੋਰੀ ਨੂੰ ਦੂਰ ਕਰਦਾ ਏ।
ਹਾਂ, ਕਮ ਬੈ
ਨਜ਼ਲਾ ਜ਼ੁਕਾਮ ਸਭ ਸਿਰ ਤੋਂ ਹੀ ਸ਼ੁਰੂ ਹੁੰਦਾ ਹੈ।
ਆਹ ਕੱਦੂਕਸ ਕਰ ਲਿਆ ਏ ਤੇ ਨਾਲ ਹੀ ਵਿੱਚ ਜੋ ਬਦਾਮ ਬਦੂਮ ਪਾਉਣੇ ਸੀ, ਹੋਰ ਏਡਾ ਕੋਈ ਖਾਸ ਅੱਧ ਗਿਰੀਆਂ ਤੇ ਆ ਜਿਹੜੇ ਹੁਣ ਪਾਏ ਨਾ ਕਾਜੂ ਮੈਂ, ਨਹੀਂ ਨਹੀਂ ਇਹ ਵੀ ਆਰਟੀਫਿਸ਼ੀਅਲੀ ਕੰਮ ਹੋਇਆ ਵਾ, ਕਿਉਂਕਿ ਸਾਡੀ ਮਾਤਾ ਨਹੀਂ ਪਾਉਂਦੀ ਹੁੰਦੀ।
ਇਹ ਰਹਿਣ ਦਾ ਮੂੰਹ ਚ ਉਤਰਾ ਵੀ ਆਉਣਗੇ ਤੇ ਸਵਾਦ ਹੀ ਲੱਗਣੇ। ਅੱਛਾ,
ਉਹਨੇ ਆਹ ਚਿਰ ਸਿਰਫ ਕਰਕੇ ਨਾ ਉਹ ਤੇ ਤੇਰੇ ਪਿਓ ਨੂੰ ਜ਼ਿਆਦਾ ਬਣਾ ਕੇ ਦਿੰਦੀ।
ਹਾਂ
ਦੋ ਕੜਛੀ ਘਿਓ ਦੀ ਪਾ ਕੇ ਉਹ ਚ ਭੁੰਨ ਕੇ, ਕੋਈ ਚੀਜ਼ ਨਹੀਂ ਹੋਰ ਪਾਉਣੀ, ਥੋੜੀ ਜਿਹੀ ਖੰਡ ਪਾਉਣੀ ਤੇ ਆਖਣਾ ਵੀ ਇਹ ਹੁੰਦਾ ਵਾ ਦਵਾ ਵਾਂਗੂ, ਇੱਕ ਜਾਂ ਡੇਢ ਚਮਚਾ ਥੋੜਾ ਜਿਹਾ ਲੈ ਕੇ ਵੀ ਰਾਤ ਨੂੰ ਦੁੱਧ ਜਦੋਂ ਪੀਣਾ ਨਾ ਇਹ ਉਦੋਂ ਖਾ, ਹਾਂ ਨਾਲ ਹੀ ਖਾ ਲੈਣਾ।
ਹਾਂ, ਮਤਲਬ ਥੋੜਾ ਜਿਹਾ ਲੈਣਾ, ਗਰਮਾ ਗਰਮ ਹੀ ਨਾਲ ਖਾ ਲਓ,
ਤੇ ਅਸੀਂ ਚੋਰੀ ਕੱਢ ਕੇ ਖਾਂਦੇ ਹੁੰਦੇ ਹਾਂ,
ਟੇਸਟੀ ਬਹੁਤ ਹੁੰਦਾ ਏ। ਗਰਮੀ ਗੁਰਮੀ ਦੇ ਬਾਅਦ ਚੋਂ ਵੇਖੀ ਜਾਊਗੀ, ਪਹਿਲਾਂ ਸਵਾਦ ਲੱਗਦਾ ਉਦੋਂ।
ਅਸੀਂ ਚੋਰੀ ਹਾਂ ਅਸੀਂ ਚੋਰੀ ਖਾਣਾ ਵੀ ਇਹ ਕੀ ਸ਼ੈ ਹੈ ਜਿਹੜੀ ਇਹਨੂੰ ਹੀ ਮਿਲਦੀ ਹੈ, ਸਾਨੂੰ ਨਹੀਂ ਮਿਲਦੀ। ਉਹਦਾ ਸਿਰ ਕਮਜ਼ੋਰ ਸੀ,
ਅੱਛਾ, ਹੂੰ,
ਉਹਦਾ ਨਾ ਸਿਰ 'ਚ ਸੱਟ ਸੁੱਟ ਜਿਹੀ ਲੱਗੀ ਬਚਪਨ 'ਚ ਦੱਸਦੇ, ਉਹਦਾ ਸਿਰ ਕਮਜ਼ੋਰ ਹੋ ਗਿਆ।
ਉਹ ਤਾਂ ਫਿਰ ਅਜੇ ਵੀ ਹੋਊਗਾ।
ਉਹ ਮਾਂ ਪਿਓ ਨੂੰ ਪਤਾ ਹੁੰਦਾ ਕਿ ਡਿੱਗਾ ਸੀ ਕਿ ਕੀ ਹੋਇਆ ਸੀ, ਤੇ ਉਹ ਫਿਰ ਉਹਦੇ ਕਰਕੇ ਉਹਨੂੰ ਹੁੰਦਾ ਸੀ ਥੋੜਾ ਬਹੁਤ।
ਕੜਾਈ ਆਪਾਂ ਰੱਖ ਲਈ ਹੈ,
ਕੜਾਈ ਉਹ ਮੈਂ ਫੇਰ ਰਗੜਾ ਫੇਰਿਆ ਕੜਾਈ ਨੂੰ।
ਇਹਦੇ 'ਚ ਹੀ ਭਾਂਡੇ ਭੁੰਡੇ ਬਣਨੇ ਸਾਡੇ,
ਕੜਾਈਆਂ ਦੋਵੇਂ ਜਿਹੜੀਆਂ ਨਾ, ਦੋਵੇਂ ਇਸ ਤਰ੍ਹਾਂ ਦੀਆਂ ਵਿਚਾਰੀਆਂ ਆ ਆ ਸਵੇਰੇ ਕਿਤੇ ਤੂੰ ਆਖਣਾ ਮੈਂ ਹਾਲੋਂ ਨਿਹਾਲ ਹੋ ਗਈ ਤਾਂ ਆਵੇ ਨਿਸ਼ਾਨ ਵੀ ਪੈ ਗਏ।
ਕਿਉਂਕਿ ਜਿਹੜੀ ਚੀਜ਼ ਬਣਾਵਾਂਗੇ ਉਹ ਲੱਗਣੀ ਤੇ ਹੈ ਹੀ ਹੈ।
ਗਜਰੇਲੇ ਗਜਰੂਲੇ ਹੁਣ ਇਹਨਾਂ ਨੂੰ ਲੱਗਣੇ ਲੱਗਣੇ।
ਹੁਣ ਇਹਨੂੰ ਆਪਾਂ ਥੋੜਾ ਜਿਹਾ ਗਰਮ ਕਰਕੇ ਤੇ ਫਿਰ ਵਿਖਾਉਣੇ ਤੁਹਾਨੂੰ।
ਤੇ
ਕੜਾਈ ਦਾ ਪਾਣੀ ਸੁਕਾ ਲਿਆ, ਇਹ ਨਾ ਆਖਿਓ ਹੁਣ ਇਹਦੇ ਥੱਲੇ ਵੀ ਗਜਰੇਲਾ ਬਣਾਇਆ ਹੈ, ਬੜਾ ਥੱਲੇ ਮਾੜਾ ਮੋਟਾ ਲੱਗਾ ਵਾ, ਉਹ ਦਿੰਦਾ ਹੈ ਅਜੇ ਨਹੀਂ ਲੱਥਦਾ।
ਰਾਤੀ ਹਿਸਾਬ ਲਾ ਲਾ ਵੀ ਗਰਮ ਪਾਣੀ ਪਾ ਪਾ ਕੇ ਮੈਂ ਸਾਫ਼ ਕਰਦੀ ਰਹੀ ਤੇ ਨਹੀਂ ਇਹ ਲੱਥਦਾ। ਥੱਕ ਗਈ ਮੇਰੇ ਆਹ ਚੀਜ਼ਾਂ, ਮੈਂ ਦਰਬਾਰ ਸਾਹਿਬ ਵੀ ਹੋ ਕੇ ਆਈ ਹਾਂ, ਆਹ ਚੀਜ਼ਾਂ ਇੰਨੀਆਂ ਦਰਦ ਕਰਨ ਧੌਣ ਦੇ ਚਾਰ ਚਫੇਰੇ।
ਹੂੰ, ਇਹ ਹੁਣ
ਗੱਲ ਇੰਜ ਆ ਵੀ ਬੱਚੇ ਮੈਨੂੰ ਇਹ ਆਂਦੇ ਆ ਸਾਰੇ ਜਿਹੜੇ ਮੇਰੇ ਵੇਂਦੇ ਆ ਵੀ ਤੇਰਾ ਲੱਕ ਨਹੀਂ ਹੈਗਾ ਮਾਤਾ,
ਹੂੰ
ਹੈਂ, ਤੇ ਲੱਕ ਮਾਤਾ ਦਾ ਤੁਸੀਂ ਬਣਾਉਣਾ ਵਾ, ਤੁਸੀਂ ਸ਼ੇਅਰ ਘੱਟ ਕਰਦੇ ਜੇ, ਸ਼ੇਅਰ ਕਰਦੇ ਨੇ ਮੇਰੀ ਵੀਡੀਓ ਦੂਰ ਨੇੜੇ ਪਹੁੰਚਦੀ ਨੀ ਗੀ, ਨਾ ਕਿਸੇ ਦੇ ਕੰਮ ਆਉਂਦੀ ਹੈ। ਹੈਂ,
ਇਹ ਬਰਤਨ ਨਾ ਵੇਖਿਆ ਕਰੋ, ਬਾਕੀ ਕੁਛ ਨਾ ਵੇਖਿਆ ਕਰੋ, ਇਹ ਵੇਖੋ ਕਿ ਅਸੀਂ ਵੀਡੀਓ ਕਿਉਂ ਪਾਉਂਦੇ ਆ, ਕਿਸੇ ਨੂੰ ਕੁਛ ਸਿੱਖਣ ਨੂੰ ਮਿਲੇਗਾ।
ਪਤਾ ਗੱਲ ਕੀ ਆ, ਬਰਤਨ ਜਿਹੜਾ ਇਹ 'ਚ ਮੈਂ ਬਣਾਇਆ ਅਸੀਂ ਖਾਣਾ ਵਾ, ਜਿਹੜਾ ਤੁਸੀਂ ਸਾਫ਼ ਬਰਤਨ 'ਚ ਬਣਾਉਣਾ ਉਹ ਤੁਸੀਂ ਖਾਣਾ।
ਹਾਂ, ਤੁਸੀਂ ਖਾਣਾ ਵਾ, ਤੁਸੀਂ ਵੀ ਰੈਸਿਪੀ ਦੇਖੋਗੇ, ਕੁਝ ਸਿੱਖਣ ਨੂੰ ਮਿਲਣ ਦਿਆ ਵਾ, ਕੋਈ ਸਾਨੂੰ ਕੁਝ ਸਿਖਾ ਰਿਹਾ ਵਾ।
ਇਹ ਜਸਟ ਹੀ ਇੱਕ ਇੰਨੇ ਕੁ ਟਾਈਮ ਦੀ ਵੀਡੀਓ, ਇੰਨੇ ਕੁ ਟਾਈਮ ਲਈ ਹੁਣ ਹੀ ਸਾਡਾ ਕੰਮ ਚੱਲ ਜੇ, ਅਸੀਂ ਬਰਤਨ ਵੀ ਨਵੇਂ ਲੈ ਆਵਾਂਗੇ।
ਬਰਤਨ ਦੇ ਅੱਗੇ ਕਿੰਨੇ ਫਰਾਈ ਪੈਨ ਤੇ ਕਿੰਨੀਆਂ ਚੀਜ਼ਾਂ ਹੁਣ।
ਇਹ ਕੜਾਈਆਂ ਦੀ ਪ੍ਰੋਬਲਮ ਆ, ਕੜਾਈਆਂ ਵੀ ਆ ਜਾਣਗੀਆਂ।
ਨਹੀਂ ਨਹੀਂ, ਹੁਣ ਇੱਥੇ ਵੇਖ ਲਾ, ਕੜਾਹੀਆਂ ਪਤੀਲੇ ਨਾਲ ਭਰਿਆ ਪਿਆ ਏ। ਉੱਧਰ ਵੀ ਕੜਾਹੀ ਕੜਾਹੀ, ਉੱਧਰ ਵੇਖੋ ਕਿੰਨਾ।
ਸਾਡੇ ਬਹੁਤ ਬਰਤਨ ਆ, ਦੇਖੋ ਉੱਪਰ ਬਹੁਤ ਬਰਤਨ ਹੈ,
ਤੇ ਬਰਤਨਾਂ ਦਾ ਨਾਂ ਲੈਂਦੀ ਆ ਤੇ ਜਵਾਕ ਮੇਰੇ ਗਲ ਪੈ ਜਾਂਦੇ ਆ।
ਬਹੁਤ ਜ਼ਿਆਦਾ ਬਰਤਨ ਹੈ। ਸਮਝ ਨਹੀਂ ਆਉਂਦੀ ਅਜੇ ਸਾਡੇ kitchen ਦਾ ਕੰਮ ਨਹੀਂ ਹੋਇਆ, ਇਸ ਕਰਕੇ ਓਪਨ 'ਚ ਹੀ ਸਾਡਾ ਵਿਚਾਰਾ ਸਾਰਾ ਕੁਝ ਆ, ਪਰ ਉਹ ਖਰਾਬ ਹੋ ਗਈ ਹੈ।
ਨਹੀਂ, ਨੀਚੇ ਸਾਡੇ ਸ਼ਟਰਿੰਗ ਹੋਈ ਆ, ਪਰ
ਥੋੜਾ ਜਿਹਾ ਵੇਸਣ ਆਪਾਂ ਲਿਆ ਵਾ ਤੇ ਘਿਓ 'ਚ ਹੀ ਆਪਾਂ ਭੁੰਨ ਲੈਣਾ।
ਬਸ ਇੰਨਾ ਕੀ ਪਾਈਏ ਹਨਾ।
ਹੂੰ ਘਿਓ 'ਚ ਹੀ ਆਪਾਂ ਭੁੰਨ ਲੈਣਾ। ਮੰਮੀ ਉਹ ਦਿਖਾਇਆ ਨਹੀਂ ਆਪਾਂ, ਲੱਛਾ ਪਰੌਂਠਾ ਵੀ ਬਣਾ ਕੇ ਦਿਖਾਈਏ।
ਕੀ ਲੱਛਾ ਪਰਾਂਠਾ ਤੇ ਪਤਾ ਨਹੀਂ ਕਿੰਨੀ ਵਾਰੀ ਖਾ ਲਿਆ ਉਦੋਂ ਦਾ ਲੱਛਾ ਸੁਣ ਕੇ।
ਨਹੀਂ ਬਣਾਉਣਾ ਵੀ, ਵਿਖਾਉਣਾ ਵਾ ਉਹ ਬੰਦਾ। ਹੁਣ ਇਹਨੂੰ ਆਪਾਂ ਮਤਲਬ ਭੁੰਨ ਲੈਣਾ ਵਾ ਤੇ ਥੋੜਾ ਜਿਹਾ ਟਾਈਮ ਇਹਨੂੰ ਲੱਗਣਾ ਹੈ ਤੇ ਵੀਡੀਓ ਹੋ ਜਾਣੀ ਲੰਬੀ, ਇਸ ਕਰਕੇ ਜੇ ਮੈਂ ਰੋਕ ਲਏ ਤੇ ਇਹਨੂੰ ਲਾਲ ਕਰ ਲਈਏ ਅਸੀਂ ਥੋੜਾ ਜਿਹਾ। ਆਪਣਾ ਨਾ
ਅੱਛਾ, ਫੁੱਲ ਫੁੱਲਣਾ ਸ਼ੁਰੂ ਹੋ ਗਿਆ।
ਆਪਾਂ ਕਰ ਲਿਆ ਇਹਨੂੰ ਬਰਾਊਨ ਤੇ ਹੁਣ ਇਸ ਸਟੇਜ ਦੇ ਉੱਤੇ ਆਪਾਂ ਇਹਦੇ 'ਚ ਆਪਣਾ ਜਿਹੜਾ ਮਿਕਸਚਰ ਜਿਹਾ ਰੈਡੀ ਕੀਤਾ ਉਹਨੂੰ ਸਾਰਾ ਛੱਡ ਦੇਣਾ ਇਹਦੇ ਵਿੱਚ। ਇਹ ਬੜੇ ਤਰੀਕਿਆਂ ਦੇ ਨਾਲ ਬਣਾਉਣ ਦੇ ਵਿਖਾਇਆ ਗਿਆ ਵਾ। ਲਾਸਟ ਟਾਈਮ ਵੀ ਅਸੀਂ ਬਣਾਇਆ ਸੀ ਤੇ ਉਦੋਂ ਵੀ ਸਵਾਲ ਉੱਠੇ ਸੀ ਕਿ ਆਹ ਤਰੀਕਾ ਨਹੀਂ ਠੀਕ, ਬਟ ਉਹੀ ਤਰੀਕਾ ਸਹੀ ਹੈ।
ਇਹ ਤਰੀਕਾ ਨਹੀਂ ਤੁਹਾਡਾ ਠੀਕ। ਮੈਂ ਤੇ ਨਾ ਆਪਣੀ ਮਾਤਾ ਸਾਡੀ ਜਦੋਂ ਬਚਪਨ ਤੋਂ ਬਣਾਉਂਦੀ ਆ ਨਾ, ਮੈਂ ਤੇ ਇਸੇ ਤਰੀਕੇ ਨਾਲ ਹੀ ਵੇਖਿਆ ਵੀ ਵੀ ਜਿਹੜਾ ਇਹਦਾ
ਹੂੰ ਮਤਲਬ ਅੱਜ ਕੱਲ ਤੇ ਇੰਨਾ ਅਜੀਬੋ ਗਰੀਬ ਤਰੀਕੇ ਆ ਨਾ ਵੇਖਣ ਨੂੰ ਮਿਲਦੇ, ਜੋ ਮਰਜ਼ੀ ਸੁੱਟੀ ਜਾਓ ਵਿੱਚ। ਇਹ ਆਪਣਾ ਖੋਆ ਹੀ ਜੀ ਜਿਹੜਾ ਬਚੇ ਹੋਏ ਦੁੱਧ ਦਾ ਆਪਾਂ ਬਣਾ ਲਿਆ ਇਹ।
ਇਸ ਓ ਸੌਰੀ, ਗੈਸ ਤੇ ਡਿੱਗਾ।
ਅੱਛਾ ਕੋਈ ਨਹੀਂ, ਕੀਮਤੀ ਹੈ,
ਕਿਰਨ, ਇਹ ਕੜਾਈ ਮੈਂ ਦੂਜੀ ਕੜਾਈ ਦੇ ਭੁਲੇਖੇ ਫੜ ਲੈਣੀ ਆ ਤੇ ਗਰਮ ਤਿੜ ਤਿੜ ਦੀ ਆਵਾਜ਼ ਆਉਂਦੀ ਹੈ ਨਾ,
ਗਰਮ ਹੈ। ਹੂੰ
ਇਹ ਵਿੱਚ ਉਹ ਜਿਹੜੀ ਖਸਖਸ ਹੈ।
ਹੁਣ ਆਪਾਂ ਫਟਾਫਟ ਰਲਾਉਣ ਦੀ ਕੋਸ਼ਿਸ਼ ਕਰਨੀ ਹੈ।
ਮੈਂ ਗੈਸ ਬੁਝਾਤਾ, ਡਰਦੀ ਨੇ ਕਿ ਸੜਨਾ ਸ਼ੁਰੂ ਹੋ ਗਿਆ।
ਅੱਛਾ ਸੜਨਾ ਸ਼ੁਰੂ ਹੋ ਗਿਆ,
ਉਹ ਖਸਖਸ ਨੂੰ ਸੇਕ ਲੱਗ ਜਾਂਦਾ।
ਮਾਸੂਮ ਹੈ ਵਿਚਾਰੀ। ਫਿਰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਸਾਰੇ ਜਿਹੜੇ ਮਟੀਰੀਅਲ ਆ ਉਹ ਰਲ ਜਾਣ।
ਜਿਹੜਾ ਸਵੀਟ ਕੋਈ ਵੀ ਮਿੱਠਾ ਵਾ, ਉਹ ਆਪਣੀ ਮਰਜ਼ੀ ਦੇ ਅਨੁਸਾਰ।
ਅਸੀਂ ਇਹਦੇ ਵਿੱਚ ਸ਼ੱਕਰ ਐਡ ਕਰ ਰਹੇ ਹਾਂ।
ਹੁਣ ਕਈ ਆਖਣਗੇ ਕਿ ਸ਼ੱਕਰ ਖੰਡ ਪਾ ਕੇ ਤੇ ਤੁਸੀਂ ਇਹਦਾ ਉਹ ਮਾਰਤਾ ਵਾ ਬੈਨੀਫਿਟ।
ਨਹੀਂ ਨਹੀਂ, ਜੇ ਕਿਸੇ ਨੇ ਨਹੀਂ ਪਾਉਣੀ ਨਾ ਤੇ ਕੋਈ ਹਾਂ ਉਹ ਨਾ ਪਾਵੇ, ਕਿਉਂਕਿ ਜਿਹੜਾ ਨਾਰੀਅਲ ਦਾ ਹੁੰਦਾ ਨਾ ਖੋਪਾ, ਇਹ ਵੀ ਮਿੱਠਾ ਹੁੰਦਾ ਵਾ, ਤੇ ਖੋਆ ਜਿਹੜਾ ਆਪਾਂ ਦੁੱਧ ਤੋਂ ਬਣਾਇਆ ਵਾ ਇਹ ਵੀ ਮਿੱਠਾ ਹੁੰਦਾ।
ਮਰਜ਼ੀ ਆ ਤੁਹਾਡੀ। ਹਾਂ, ਮਿੱਠਾ। ਹੂੰ ਇਹ ਵੀ ਮਿੱਠਾ ਹੁੰਦਾ ਹੈ ਤੇ ਅਸੀਂ ਜ਼ਿਆਦਾ ਮਿੱਠੇ ਖਾਣ ਦੇ ਸ਼ੌਕੀਨ,
ਇਹ ਮਿੱਠੇ ਵਾਲੇ ਕੀੜੇ ਤੇ ਜਿਹੜੇ
ਸਾਨੂੰ ਇਸ ਤਰ੍ਹਾਂ ਛੇਤੀ ਲੰਘ ਜੂਗਾ ਇਹ ਹਾਰ ਕੇ,
ਉਹ ਨਾ ਫਿਰ ਉੱਥੇ ਜ਼ੋਰ ਜਿਹਾ ਨਹੀਂ ਪੈਂਦਾ। ਜੇ ਤੂੰ ਖਾਣਾ ਵਾ ਤਾਂ ਸੱਚੇ ਮਨੋਂ ਦੱਸਣਾ ਵਾ ਵੀ ਯਾਰ ਕੀ ਆਪਾਂ ਸ਼ੱਕਰ ਪਾਈ, ਆਪਾਂ ਵੈਸੇ ਦੂਜੀ ਪਾਉਨੇ ਹਨਾ, ਬੂਰਾ ਹੀ ਪਾਉਨੇ, ਤੇ
ਕਿਉਂਕਿ ਇਹ ਗਰਮ ਹੈ। ਖੰਡ ਪਾਉਂਦੇ ਹੁੰਦੇ ਵੀ ਅਸੀਂ ਮਕਾਇਆ ਲਓ ਦੋ ਹਫ਼ਤਿਆਂ 'ਚ
ਐ ਕੀ ਬਣਾਵਾਂਗੇ ਸਭ ਕੁਛ, ਪਰ ਬਣਾਵਾਂਗੇ ਥੋੜਾ ਥੋੜਾ ਹੀ, ਕਿਉਂਕਿ ਜਦੋਂ ਸਾਡਾ ਚਾਸਕੂ ਸਾਡੀ ਅਲਸੀ,
ਥੋੜਾ ਥੋੜਾ ਜਿਹੜਾ ਛੇਤੀ ਮੁੱਕ ਜੇ, ਕਿਉਂਕਿ ਹਾਂ ਇੱਕ ਚੀਜ਼ ਚਾਸਕੂ ਰਹਿ ਜਾਂਦਾ ਹਰ ਵਾਰੀ।
ਹਾਂ
ਇਹ ਇੱਕ ਚੀਜ਼ ਜਦੋਂ ਆਪਾਂ ਜ਼ਿਆਦਾ ਬਣਾ ਲੈਂਦੇ ਹਾਂ ਨਾ, ਉਹਦੇ ਤੋਂ ਮਨ ਅੱਕ ਜਾਂਦਾ ਹੈ।
ਮਨ ਕੀ ਆਖਣਾ, ਤੂੰ ਤਾਂ ਹੁਣ ਇਹੋ ਦੋ ਚਾਰ ਦਿਨ ਘਰ ਤੂੰ ਚੱਲ ਜਾਣਾ।
ਹੂੰ ਓ ਗੋਡ,
ਇਹ ਮਿਕਸ ਹੋ ਗਿਆ ਵਾ ਇਹ ਸਾਰਾ।
ਪ੍ਰੋਪਰ ਮਿਕਸ ਹੋ ਗਿਆ ਆਪਣਾ। ਤੇ ਹੁਣ ਆਪਾਂ ਇਹਨੂੰ,
ਫੂਕ ਮਾਰਨੀ ਇਹ ਮੇਰੀ ਜ਼ਿੰਮੇਵਾਰੀ।
ਅੱਛਾ ਇਹ ਮੈਨੂੰ ਜ਼ਿਆਦਾ ਨਹੀਂ ਹੈ,
ਹੂੰ ਨਹੀਂ ਨਹੀਂ ਜ਼ਿਆਦਾ ਨਹੀਂ, ਗਰਮ ਬੜਾ ਹੁੰਦਾ ਈ, ਅੰਦਰੋਂ ਜ਼ਿਆਦਾ ਗਰਮ ਰਹਿੰਦਾ ਹੈ।
ਬਹੁਤ ਟੇਸਟੀ ਆ, ਸੱਚੀ ਬੜਾ ਟੇਸਟੀ ਆ।
ਇਹਨੂੰ ਕੋਈ ਵੀ ਵੀਡੀਓ ਵੇਖਦੇ ਜੇ ਨਾ, ਸ਼ੇਅਰ ਕਰਿਆ ਕਰੋ ਤੇ ਮੇਰੀਆਂ ਗੱਲਾਂ ਤੇ ਵੀ ਨਾ ਜਾਓ, ਹੋਰ ਕਿਸੇ ਚੀਜ਼ ਵੱਲ ਵੀ ਨਾ ਵੇਖੋ। ਕਿ ਤੁਰੇ ਹਾਂ ਰੈਸਪੀ ਵੇਖੋ, ਕਿ ਤੁਰੇ ਜਾਂਦੇ ਇਨਸਾਨ ਨੂੰ ਇਹ ਨਾ ਵੇਖੋ ਕਿੰਨਾ ਖੁਸ਼ ਆ, ਉਹ ਵੇਖੋ ਕਿ ਉਹਨੇ ਦੁੱਖਾਂ ਦੇ ਨਾਲ ਸਮਝੌਤਾ ਕਰ ਲਿਆ ਵਾ ਤੇ ਖੁਸ਼ ਰਹਿਣਾ ਸਿੱਖ ਲਿਆ ਵਾ।
ਰੈਸਪੀ ਵੇਖੋ। ਹੂੰ ਦੂਸਰੀ ਗੱਲ ਇਹ ਹੁੰਦੀ ਹੈ ਕਿ ਇੰਨੀ ਕੁ ਵੀਡੀਓ ਦੇ ਵਿੱਚ ਤੁਸੀਂ ਸਾਡੀ ਪੂਰੀ ਲਾਈਫ ਨੂੰ ਨਹੀਂ ਜਾਣਦੇ, ਕਿ ਅਸੀਂ ਹਾਂ ਜੱਜ ਨਹੀਂ ਕਰ ਸਕਦੇ ਅਸੀਂ ਕੀ ਕਰ ਰਹੇ ਹਾਂ, ਕਿਉਂ ਕਿਉਂਕਿ ਇਹ ਜਸਟ ਇੱਕ ਵੀਡੀਓ ਆ, ਅਸੀਂ ਤੁਹਾਨੂੰ ਜਿਹੜੀ ਵਿਖਾਈ ਆ।
ਹਾਂ, ਜੱਜ ਨਹੀਂ ਕਰ ਸਕਦੇ ਕਿ ਮੈਂ ਕੀ ਆ ਤੇ ਮੈਂ ਕੀ ਕੀਤਾ ਤੇ ਗਾਂਹ ਕੀ ਹਾਂ, ਤੁਸੀਂ ਸਿਰਫ ਬਤੌਰ ਰੈਸਪੀ ਵੇਖਿਆ ਕਰੋ ਤੇ ਉਹ ਤੇ ਕਮੈਂਟ ਕਰਿਆ ਕਰੋ ਤੇ ਸ਼ੇਅਰ ਕਰਿਆ ਕਰੋ, ਕਿਉਂਕਿ ਆਹ ਜਿਹੜੀ ਚੀਜ਼ਾਂ ਅਸੀਂ ਵਿਖਾਉਂਦੇ ਆ ਨਾ, ਇਹ ਬਹੁਤ ਕੀਮਤੀ ਆ।
ਹਾਂ,
ਅੱਜ ਕੱਲ ਜਿਹੜੇ ਹੋਣ ਵਾਲੇ ਬੱਚੇ ਉਹਨਾਂ ਨੂੰ ਨਹੀਂ ਪਤਾ ਹੈਗਾ ਨਾ। ਤੇ
ਬਣਾਓ ਤੇ ਖਾਓ, ਆਨੰਦ ਲਓ।
ਭਾਵੇਂ ਪਿੰਨੀਆਂ ਬਣਾ ਲਓ ਤੇ ਭਾਵੇਂ ਉਸ ਤਰ੍ਹਾਂ ਰੱਖ ਲਓ,
ਉਤਰਾ ਹੀ ਦੋ ਚਮਚੇ ਖਾ ਲੇ ਬੰਦਾ।
ਆਓ ਵੀ ਜਿਸ ਤਰ੍ਹਾਂ ਵੀ ਕਰਨਾ ਉਹ ਭਾਵੇਂ ਪਿੰਨੀ ਵੀ ਪਿੰਨੀ ਵੀ ਬਣ ਜਾਂਦੀ ਹੈ, ਇਹਦਾ ਕੀ ਆ।
ਪਿੰਨੀਆਂ ਫਿਰ ਉਹ ਪਿੰਨੀ ਤੇ ਬਣ ਜਾਣੀ ਆ, ਪਰ ਦੋ ਚਮਚੇ ਦਾ ਉਹ ਹੋ ਜਾਂਦਾ ਨਾ ਆਪਾਂ ਨੂੰ।
ਹੂੰ ਕਿਉਂਕਿ ਇਹਨੇ ਬਹੁਤ ਜੰਮ ਜਾਣਾ ਮੁੜ ਕੇ।
ਹਾਂ,
ਆ ਵੇਖੋ, ਇੰਨੀ ਇੰਨੀ ਕੀ ਖਾਣੀ ਆ,
ਬਸ ਜੇ ਪਿੰਨੀਆਂ ਬਣਾਉਣੀਆਂ ਤੇ ਬਣਾ ਸਕਦੇ।
ਇਹ ਤੋਂ ਵੱਧ ਨਹੀਂ ਖਾਣੀ, ਕਿਉਂਕਿ ਬਹੁਤ ਜ਼ਿਆਦਾ ਇਹ ਹੁੰਦੇ ਆ, ਇਹਦਾ ਸਾਰਾ ਸਮਾਨ ਭਾਰਾ ਹੁੰਦਾ, ਗਰਮ ਹੁੰਦਾ ਵਾ, ਤੇ
ਗਰਮ ਬਣਾਓ ਤੇ ਖਾਓ, ਬੈਨੀਫਿਟ ਲਓ।
ਜਿੰਨਾ ਵੀ ਖਾਓਗੇ।
ਇਹ ਵੀ ਇੱਕ ਰੈਸਪੀ ਜੀ ਬਣਾਈ ਸੀ ਅਸੀਂ। ਕੀ ਸੀ ਮੰਮੀ ਇਹ?
ਇਹ ਖਜੂਰਾਂ ਦੇ ਅਖਰੋਟ ਜਿਹੜੇ ਆ ਨਾ, ਉਹਨਾਂ ਨੂੰ ਮਿਕਸੀ ਦੇ ਵਿੱਚ ਪੀਹ ਕੇ ਤੇ ਖਸਖਸ ਲਾਤੀ ਉੱਤੇ।
ਅੱਛਾ, ਉਹ ਬਣਾਇਆ। ਤੇ ਇਹ ਵੀ ਵਿਖਾ ਦਾਂਗੇ, ਕੋਈ ਗੱਲ ਨਹੀਂ। ਤੇ ਇਹ ਜਿਹੜੀ ਹੈ ਇਹਨੂੰ ਇਹਦਾ ਫਾਇਦਾ ਜ਼ਰੂਰ ਲਓ।
ਬਾਕੀ ਅੱਜ ਦੇ ਟਾਈਮ ਦੇ ਵਿੱਚ ਘਰ ਦਾ ਬਣਾ ਕੇ ਬੱਚਿਆਂ ਨੂੰ ਦਿਓ, ਮੈਦੇ ਵਾਲੀ ਚੀਜ਼ ਕੋਈ ਨਾ ਦਿਓ ਤੇ ਵਧੀਆ ਦਿਓ। ਹੁਣ ਛੁੱਟੀਆਂ ਵਾ ਤੇ ਛੁੱਟੀਆਂ ਦੇ ਵਿੱਚ ਜਦੋਂ ਵੀ ਨਿਭਾਉਂਦੇ ਜੇ ਸੁਣ ਸਣ ਬਣਾ ਕੇ ਦਿਓ, ਕਿਉਂਕਿ ਸਕੂਲੇ ਚਲ ਜਾਂਦੇ ਤੇ ਉਦੋਂ ਕੋਈ ਚੀਜ਼ ਨਹੀਂ ਮਿਲਦੀ ਖਾਣ ਨੂੰ।
ਨਹੀਂ ਖਾ ਸਕਦੇ।
ਚੂਰੀ ਬਣਾ ਕੇ ਦਿਓ ਦੇਸੀ ਘਿਓ ਦੀ, ਗੁੜ ਦੀ ਚੂਰੀ ਬਣਾ ਕੇ ਦਿਓ, ਸੌਂਫ ਤੇ ਜਵੈਣ ਪਾਓ, ਵਧੀਆ ਹੁੰਦੀ ਹੈ ਨਾ।
ਹਾਂ, ਗੁੜ ਦੀ ਚੂਰੀ ਬਣਾ ਕੇ ਦਿਓ। ਹੂੰ
ਤੇ ਅਸੀਂ ਵੀ ਬਣਾ ਕੇ ਵਿਖਾ ਦਾਂਗੇ।
ਬਣਾਓ ਤੇ ਖਾਓ, ਵੀਡੀਓ ਲੰਬੀ ਹੋ ਜਾਣੀ। Thank you ਜੀ, thank you for watching.
Thank you.